Hello everyone, this is Tamanpreet Kaur and I welcome you all to this YouTube channel. अगर आप चाहते हैं कि हम ऐसे ही इंफॉर्मेटिव और इंटरेस्टिंग वीडियोस आगे भी लाएं तो इस चैनल को सब्सक्राइब कर लीजिए और इस वीडियो को लाइक कर दीजिए। पंजाब के मुख्यमंत्री Bhagwant mann के कई इंटरव्यूज viral हो रहे हैं, जहां पर उनका कहना है कि BJP सरकार हम सिविलियंस को कैसे ठगते हैं। जैसे कि उन्होंने सिलेंडर्स की रेट बढ़ाए थे, वैसे ही उन्होंने अब उसमें से 100 रुपए कम कर दिए हैं और वो ऐसे ही हमें पागल बना रहे हैं। और इस चीज को सोचकर हम बहुत एक्साइटेड हो रहे हैं कि हाँ भाई, 100 रुपए कम हो गए। पर लॉजिकली हम इस चीज के बारे में नहीं सोचते किस पार्टी ने पैसे सिलेंडर के बढ़ाए थे या किन चीजों के बढ़ाए थे, पर हमें इस चीज से मतलब है कि उन्होंने पैसे कम कर दिए। पर हम ये नहीं सोचते कि वही वो पार्टी थी जिसने उस चीज के दाम बढ़ाए, पैसे बढ़ाए, और वो अब खुद ही उसे कम कर रहे हैं इलेक्शंस के टाइम पर और कई और स्ट्रैटेजीज लगा रहे हैं। और वो पार्टीज अपना दिमाग लगाकर ऐसी ही कई स्ट्रैटेजीज बनाती है और हम सिविलियंस उसमें फंस भी जाते हैं।
ਦੇਣ ਲੱਗ ਗਏ ਨਾ ਲੋਲੀਪੌਪ। ਮੋਦੀ ਨੇ ਕੱਲ ਕਹਿੰਦਾ ਵੀ 100 ਰੁਪਇਆ ਘਟਾਤਾ ਸਿਲੰਡਰ। ਪਹਿਲਾਂ ਵਧਾਇਆ ਕੀ ਨਹੀਂ ਸੀ, ਇਹ ਤਾਂ ਪੁੱਛੋ। ਉਹ 1100 ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ 250-300 ਦਾ ਹੁੰਦਾ ਸੀ, ਵਧਾ ਕੇ ਉਹ ਜੋ 100 ਘਟਾ ਲਿਆ। ਬੜਾ ਕਹਿੰਦੇ ਵੀ ਕਮਾਲ ਕਰਤੀ, ਕਮਾਲ ਕਰ। ਮੀਡੀਆ ਵਾਲੇ ਵੀ ਲੱਗ ਰਹੇ ਹੁੰਦੇ, ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ। ਉਹ ਕਾਹਦਾ ਮਾਸਟਰ ਸਟ੍ਰੋਕ? ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ। ਆਹ ਗੱਲ ਸੁਣ ਲਿਓ ਮੇਰੀ। Bhagwant mann ਆਏ, ਚੀਮੇ ਕਹਿ ਕੇ ਗਿਆ ਸੀ। ਕਿਸੇ ਪਰਿਵਾਰ 'ਚ ਨਾ ਕੁੜੀ ਦਾ ਵਿਆਹ ਸੀ, ਪਰਿਵਾਰ ਚੰਗਾ ਸੀ। ਇਹ ਲੋਲੀਪੌਪ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ 'ਚ ਆ ਜਾਂਦੇ ਹਾਂ, ਇਹ ਸੁਣ ਲਿਓ। ਪਰਿਵਾਰ ਚੰਗਾ ਸੀ, ਕਹਿੰਦੇ ਧੂਮ-ਧਾਮ ਨਾਲ ਕਰਾਂਗੇ ਵਿਆਹ। ਵਧੀਆ ਜ਼ਿਮੀਂਦਾਰਾਂ ਦਾ ਪਰਿਵਾਰ ਸੀ। ਉਹਨਾਂ ਨੇ ਕਰ ਲਏ ਇਕੱਠੇ ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ, ਚਾਂਦੀ ਦੀਆਂ ਝਾਂਜਰਾਂ, ਵਿੱਚ ਹੀ ਸੋਫਾ ਸੈੱਟ ਸ਼ਾਨਦਾਰ, ਹੋਰ ਅਲਮਾਰੀਆਂ, ਬਹੁਤ ਲੱਖਾਂ ਰੁਪਈਆਂ ਦਾ ਸਮਾਨ ਇਕੱਠਾ ਕਰ ਲਿਆ। ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਮਾਨ ਹੈ। ਬਰਾਤ ਕੱਲ੍ਹ ਨੂੰ ਆਉਣੀ ਸੀ ਅਜੇ। ਰਾਤ ਨੂੰ ਡਾਕੂ ਆਏ, ਉਹਨੇ ਸਾਰਾ ਟੱਬਰ ਇੱਕ ਕੁੜੀ ਵਾਲਿਆਂ ਦਾ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ। ਟਰੱਕ ਲਿਆਏ ਸੀ, ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ, ਸਾਰਾ ਸੋਨਾ, ਸੋਫੇ, ਮੰਜੇ, ਬਿਸਤਰੇ ਜੋ ਲਿਆਂਦੇ ਸੀ, ਬੈੱਡ ਬੁੱਡ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ, ਕੁੜੀ ਵਾਲਿਆਂ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਧਰ ਬੰਦ ਹੈ। ਖੋਲੋ ਕਹਿੰਦਾ ਇਹਨੂੰ। ਖੋਲਿਆ, ਅੰਦਰ ਗਿਆ, ਡਰੇ ਬੈਠੇ ਸੀ ਕੁੜੀ ਵਾਲੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਕੁੜੀ ਡਰਦੀ ਡਰਦੀ ਖੜੀ ਹੋ ਗਈ, ਜੀ ਮੇਰਾ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, 100 ਰੁਪਏ ਸ਼ਗਨ ਦੇ ਕੇ ਕਹਿੰਦਾ, ਭਾਈ ਬਹੁਤ ਬਹੁਤ ਵਧਾਈਆਂ, ਪਰਿਵਾਰ 'ਚ ਤੰਦਰੁਸਤੀਆਂ ਬਣੀਆਂ ਰਹਿਣ, ਵਾ ਮੁਬਾਰਕਾਂ। ਠੀਕ ਹੈ ਜੀ, ਚਲੇ ਗਏ ਲੁੱਟ ਕੇ। ਅਗਲੇ ਦਿਨ ਪੁਲਿਸ ਆਈ, ਇੱਕ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨਾ FIR ਲਿਖਾਉਣ ਨੂੰ ਤਿਆਰ ਡਾਕੂਆਂ ਦੇ ਵਿਰੁੱਧ, ਕੋਈ ਬੋਲੇ ਨਾ। ਕਹਿੰਦੇ ਜੀ ਜੋ ਮਰਜ਼ੀ ਲੁੱਟ ਕੇ ਲੈ ਗਏ, ਬੰਦੇ ਬਹੁਤ ਚੰਗੇ ਸੀ, ਜਾਂਦੇ ਜਾਂਦੇ ਕੁੜੀ ਨੂੰ 100 ਰੁਪਏ ਸ਼ਗਨ ਦੇ ਗਏ। ਆ ਕੱਲ੍ਹ ਤੁਹਾਨੂੰ ਸ਼ਗਨ ਪਾਇਆ 100 ਰੁਪਏ ਦਾ ਮੋਦੀ ਨੇ। ਜਿਹੜਾ 5 ਸਾਲ ਚ ਲੁੱਟਿਆ ਉਹ ਨਹੀਂ ਪਤਾ। ਆਪਾਂ ਵੀ ਕਹਿੰਦੇ ਆ ਚੱਲ ਏਅਰਪੋਰਟ ਵੇਚਤੇ ਹੋਣਗੇ, ਫਲਾਨਾ ਵੀ 100 ਰੁਪਇਆ ਦੇ ਗਏ, 100 ਰੁਪਇਆ ਦੇ ਗਏ। ਲੈ ਸੋ ਥੋੜ੍ਹਾ ਜਿਹਾ ਦੇਖ ਲਿਆ ਕਰੋ ਕਿ ਲੰਬਾ ਸਮਾਂ ਕੌਣ ਚੱਲਣ ਵਾਲਾ। ਸੋ ਇਹ ਫਰਕ ਹੈ। 8000 ਕਰੋੜ ਰੁਪਇਆ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ, ਜਿਹ 'ਚੋਂ 5500 ਕਰੋੜ ਦਾ ਇਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਕਰਨ ਬੋਰਡ ਦਾ। ਉਹ ਰੋਕਿਆ ਕਿਉਂ ਸੀ? ਕੈਪਟਨ ਅਮਰਿੰਦਰ ਨੇ ਗਲਤ ਜਗ੍ਹਾ ਤੇ ਵਰਤ ਲਿਆ, ਕਿਤੇ ਹੋਰ ਵਰਤ ਲਿਆ, ਉਹਨਾਂ ਨੇ ਪੈਸੇ ਰੋਕਤੇ। ਪੈਸੇ ਰੋਕਤੇ। ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਜੀ ਵਿਧਾਨ ਸਭਾ 'ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ। ਮੈਂ ਵਿਧਾਨ ਸਭਾ 'ਚ ਲਿਆਂਦਾ, ਮੈਂ ਕਿਹਾ ਹਾਂ ਅਸੀਂ ਲਾਉਣੇ ਮੰਡੀਆਂ ਤੇ ਹੈ, ਮੰਡੀਆਂ ਨੂੰ ਜਾਣ ਵਾਲੀਆਂ 67,000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਆਪਾਂ ਨੇ। ਅਸੀਂ ਰੂਲ ਬਦਲਤਾ, ਅਸੀਂ ਕਿਹਾ ਦੇ ਦਿਓ। ਕਹਿੰਦੇ ਨਾ, ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ। ਮੈਂ ਕਿਹਾ ਜੀ ਪਹਿਲਾਂ 3% ਹੈ, ਜ਼ੀਰੋ ਕਿਵੇਂ ਕਰ ਦੋਗੇ ਤੁਸੀਂ? ਕਹਿੰਦੇ ਨਾ, ਹਮ ਦੂਸਰੇ ਸਟੇਟੋਂ ਕੋ ਜ਼ੀਰੋ ਦੇ ਰਹੇ। ਮੈਂ ਕਿਹਾ ਨਾ, ਫਿਰ ਐ ਨਹੀਂ ਚੱਲਣਾ ਕੰਮ, ਠੀਕ ਹੈ ਨਾ। 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ। ਹੁਣ ਕੈਪਟਨ ਉਸੇ ਪਾਰਟੀ ਚਲਾ ਗਿਆ, ਕਰਵਾਵੇ ਨਾ ਕਲੀਅਰ ਉੱਥੋਂ, ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ। ਆ ਜਿਹੜੇ ਮਨਪ੍ਰੀਤ ਬਾਦਲ ਹੋਰੀ ਕਰਾਉਣ ਨਾ ਉੱਥੇ ਪੈਸਾ ਕਿ ਭਈ ਪੰਜਾਬ ਦਾ ਪੈਸਾ ਦਿਓ, ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਫਿਰ NHM ਦਾ, ਨੈਸ਼ਨਲ ਹੈਲਥ ਮਿਸ਼ਨ ਦਾ, ਆਹ ਹਸਪਤਾਲਾਂ ਦਾ ਉਹ ਰੋਕ ਰੱਖਿਆ। ਵੀਰੋ ਮੈਂ ਕਈ ਵਾਰੀ ਗਿਆ, ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ। ਉਹ ਇੱਕ ਅਫਸਰ ਮੇਰਾ ਫੈਨ ਹੈ ਉੱਥੇ, ਨਾਂ ਤਾਂ ਨਹੀਂ ਲੈਣਾ, ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ। ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ। ਮੈਂ ਕਿਹਾ ਯਾਰ ਨੀਤੀ ਆਯੋਗ 'ਚ ਬੈਠੇ ਆ, ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ, ਇੱਥੋਂ ਪੈਸੇ ਕਿਉਂ ਨਹੀਂ ਮਿਲਣੇ? ਕਹਿੰਦਾ ਨਾ ਨਾ, ਲੋਕਾਂ ਕੋਲੇ ਜਾਓ, ਪੰਜਾਬ ਦੇ ਲੋਕਾਂ ਕੋਲੇ। ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ, ਲੋਕਾਂ ਨੇ ਤਾਂ ਕਰਤਾ ਕੰਮ, ਲੋਕਾਂ ਨੇ ਤਾਂ 117 ਚੋਂ 92 ਦੇਤੀਆਂ। ਕਹਿੰਦੇ ਨਾ ਨਾ, ਇੱਕ ਵਾਰੀ ਫੇਰ ਜਾਓ, ਫਿਰ ਗੱਲ ਬਣ ਜੂ। ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ। ਮੈਂ ਕਿਹਾ ਹੁਣ ਕੀ ਕਰਾਂ? ਕਹਿੰਦਾ ਐਂ ਕਰੋ, 13 ਦੀਆਂ 13 ਸੀਟਾਂ ਪੰਜਾਬ ਚੋਂ Aam Aadmi Party ਵਾਸਤੇ ਜਿਤਾ ਲਿਓ, 10 ਤੁਹਾਡੇ ਪਹਿਲਾਂ ਹੀ ਹੈਗੇ ਨੇ ਉਹਦੇ 'ਚ ਰਾਜ ਸਭਾ 'ਚ, ਬਾਕੀ ਦਿੱਲੀ ਤੋਂ ਤੇ ਆਲੇ ਦੁਆਲੋਂ ਆ ਜਾਣਗੀਆਂ। ਜਦੋਂ ਤੁਸੀਂ 30-35 ਹੋ ਗਏ ਨਾ, ਜੋ 30-35 ਇਕੱਠੇ ਬੋਲਣਗੇ, ਮਜਾਲ ਹੈ 1 ਰੁਪਈਆ ਵੀ ਇਹ ਰੱਖ ਸਕਣ, ਜਾਂ ਕੋਈ ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਦੱਬੀ ਬੈਠੇ ਨੇ। ਮੇਰੇ 13 ਹੱਥ ਹੋ ਜਾਣਗੇ ਫਿਰ। ਹੁਣ ਮੈਂ ਇਕੱਲਾ ਲੜੀ ਜਾਂਦਾ ਜੀ, BJP ਨਾਲ ਇਕੱਲਾ ਲੜੀ ਜਾਂਦਾ, ਗਵਰਨਰ ਨਾਲ ਇਕੱਲਾ ਲੜੀ ਜਾਂਦਾ, ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ।
ਕਾਂਗਰਸੀਆਂ ਨਾਲ ਇਕੱਲਾ ਲੜੀ ਜਾਂਦਾ। ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ, ਤਾਂ ਮੇਰਾ ਭਾਰ ਵੀ ਸੌਖਾ ਹੋਊ। ਤੇ ਉਹ ਤੋਂ ਬਾਅਦ ਮੈਂ, ਤੁਸੀਂ ਦੇਖਿਓ ਸਹੀ ਨਜ਼ਾਰੇ ਵੱਜਦੇ ਜਦੋਂ ਉਹ ਪੈਸੇ ਆ ਗਏ ਨਾ, ਮੈਂ ਕਿਹੜਾ ਪੈਸਾ, ਮੈਂ ਤਾਂ ਵਿਆਜ ਸਮੇਤ ਲਾਊਂ ਤੁਹਾਡੇ ਤੇ। ਸੋ ਇਸ ਕਰਕੇ ਮੈਨੂੰ ਤਾਂ ਚਾਅ ਹੀ ਇਸ ਗੱਲ ਦਾ ਹੁੰਦਾ, ਜਦੋਂ ਸਵੇਰੇ ਉੱਠਦਾ, ਜਦੋਂ ਮੈਂ ਅੱਖ ਖੁੱਲ੍ਹਦੀ ਹੈ, ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦੇ ਹਾਂ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ। ਸੋ ਮੈਂ ਤਾਂ ਇਸ ਕਿਸਮ ਦਾ ਬੰਦਾ, ਤੁਸੀਂ 13-0 ਕਰ ਦਿਓ, ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ। ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ, ਇਹ ਉਂਗਲੀ ਟੇਢੀ ਨਾਲ ਨਿਕਲਣਾ, ਸਿੱਧੀ ਨਾਲ ਜਾਂ ਕਿਵੇਂ ਕਰਨਾ। ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੀ ਹਾਮੀ ਭਰ ਦਿਓ ਇਸ ਗੱਲ ਨਾਲ। ਮੈਂ ਬਾਤ ਕਰ ਲੂੰਗਾ, ਮੈਂ ਅੱਜ ਮਿਲ ਲੂੰਗਾ, ਕੋਈ ਨਹੀਂ। ਨਹੀਂ, ਬੈਠ ਜਾਓ, ਬੈਠ ਜਾਓ, ਕੋਈ ਨਹੀਂ, ਮਿਲ ਕੇ ਜਾਊਂ, ਬੈਠ ਜਾਓ, ਬੈਠ ਜਾਓ। ਬਹੁਤ ਬਹੁਤ ਧੰਨਵਾਦ। ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪਏ ਨੇ, ਇਹ ਕਈ ਕਈ ਸਾਲਾਂ ਦੇ ਭਰੇ ਪਏ ਨੇ ਅੰਦਰੋਂ, ਗੁਬਾਰ ਹੈ ਇਹ। ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ, ਜਾਂ ਕਿਸੇ ਨੇ ਬੋਲਣਾ? ਪਹਿਲਾਂ ਮਿਲਦੇ ਸੀ ਕਿਤੇ? ਆਉਂਦੇ ਹੀ ਨਹੀਂ ਸੀ। ਮਿਲਦੇ ਛੱਡੋ, ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ 'ਚ। ਮੈਨੂੰ ਲੱਗਦਾ 8-10 ਵਾਰੀ ਹੋਇਆ ਆਇਆ ਸੀ 5 ਸਾਲਾਂ 'ਚ ਕੈਪਟਨ। ਦੱਸੋ ਯਾਰ, ਪਤਾ ਨਹੀਂ ਕਿੱਥੇ ਪਹਾੜਾਂ 'ਚ ਰਹਿੰਦੇ ਰਹੇ ਨੇ। ਸੋ ਹੁਣ ਜਿਹੜਾ ਮਾਹੌਲ ਬਦਲ ਗਿਆ, ਤੁਹਾਡੇ ਵਰਗਾ ਹੀ ਆ, ਇੱਥੇ ਹੀ ਰਹਿੰਦੇ ਆ ਪਿੰਡਾਂ ਦਾ ਵੀ। ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾਂ ਕੋਈ ਫੈਸਲਾ, ਮੈਂ ਪਿੰਡਾਂ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਰਹੂ ਆਹ, ਜਮਾਂ ਸੱਚ ਦੱਸ ਦਿੰਦੇ ਨੇ ਉਹ ਵੀ ਆਹ ਨਾ ਪੰਗਾ ਲੈ ਲਓ ਬਾਈ, ਇਹਦੇ ਨਾਲ ਆਹ ਹੋ ਜੂ। ਹੈਂ, ਅੱਛਾ ਠੀਕ ਆ ਕਰਨ, ਕਿਉਂਕਿ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ। ਹੱਲ ਵੀ ਉੱਥੇ ਹੀ ਹੈ ਜਿੱਥੇ ਸਮੱਸਿਆ, ਹੱਲ ਉੱਥੋਂ ਹੀ ਲੱਭੋ ਜਿੱਥੇ ਸਮੱਸਿਆ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਆ 2-4 ਦਿਨਾਂ ਤੱਕ ਕੋਡ ਲੱਗ ਜਾਣਾ, ਕੋਡ ਲੱਗ ਜਾਣਾ, ਕੋਈ ਗੱਲ ਨਹੀਂ, 2 ਮਹੀਨੇ ਦਾ ਹੀ ਹੋਊਗਾ। ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ 'ਚ ਵੋਟਾਂ ਗਿਣੀਆਂ ਜਾਣਗੀਆਂ। ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ। ਜਦੋਂ ਮੈਂ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹੁੰਮ ਹੁਮਾ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਦੇ ਹੋ। ਇਸ ਵਾਰ ਵੀ ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ, ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ। ਇਹਨਾਂ ਨੇ ਝਾਕੀ ਰੋਕੀ, ਝਾਕੀ ਆਪਣੀ 26 ਜਨਵਰੀ 'ਚ ਆਪਣੀ ਝਾਕੀ ਨਹੀਂ ਸੀ। ਕਹਿੰਦੇ ਅਸੀਂ ਭਗਤ ਸਿੰਘ ਹੋਰੀ, ਮਾਈ ਭਾਗੋ ਹੋਰੀ, ਮੈਂ ਜਿਹੜੇ ਸਿੱਖ ਵਾਰੀਅਰ ਦੀ ਪਹਿਲੀ ਲੇਡੀ ਸੀ, ਪਹਿਲੀ ਮਹਿਲਾ ਵਾਰੀਅਰ ਮਾਈ ਭਾਗੋ, ਉਹਦੇ ਕਾਲਜ ਬਣਾਇਆ ਹੋਇਆ ਕੁੜੀਆਂ ਨੂੰ ਟ੍ਰੇਨਿੰਗ ਦੇਣ ਦਾ ਫੌਜ 'ਚ ਭਰਤੀ ਵਾਸਤੇ ਮੁਹਾਲੀ, ਉਹ ਦਿਖਾਇਆ ਹੈ ਨਾ। ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ, ਜਲਿਆਂ ਵਾਲੇ ਬਾਗ ਦਾ ਸੱਕ ਸਭ ਦਿਖਾਇਆ, ਰਿਜੈਕਟ ਕਰਤੀ। ਅਸੀਂ ਕਿਹਾ ਕੀ ਗੱਲ ਬਈ? ਕਹਿੰਦੇ ਇਹ ਝਾਕੀ ਅੱਛੀ ਨਹੀਂ ਹੈ। ਮੈਂਨੇ ਕਿਹਾ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ?
ਊਧਮ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕਰਤਾਰ ਸਿੰਘ ਸਰਾਭੇ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕੌਣ ਹੁੰਦੇ ਹੋ ਤੁਸੀਂ? ਕਿਹੜੇ ਅਫਸਰਾਂ ਨੇ ਰਿਜੈਕਟ ਕੀਤੀ ਹੈ ਇਹ? ਮੈਂ ਜਦੋਂ ਪੂਰੇ ਜ਼ੋਰ ਨਾਲ ਮੁੱਦਾ ਉਠਾਇਆ, ਮੈਂ ਕਿਹਾ ਤੂੰ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀਆਂ ਸੀ, ਮੈਂ 9 ਹੋਰ ਬਣਾ ਲਈਆਂ ਉਹਦੀਆਂ। ਹੁਣ ਆਹ ਪਿੰਡਾਂ 'ਚ ਫਿਰਦੀਆਂ ਆ ਗਈਆਂ ਸੀ, ਇੱਥੇ ਆ ਗਈਆਂ ਹੋਣੀਆਂ। ਦੇਖੀਏ ਨਾ ਕੀ ਘਾਟ ਹੈ ਵੀ ਉਹ 'ਚ, ਕੀ ਗੱਲ ਕਿਉਂ ਨਹੀਂ ਆ ਸਕਦੀ 26 ਜਨਵਰੀ 'ਚ? ਇਹ ਡਰ ਗਏ। ਮੈਨੂੰ ਚਿੱਠੀ ਆਈ ਉਹਨਾਂ ਦੀ ਸਰਕਾਰ ਗ੍ਰਹਿ ਮੰਤਰਾਲੇ ਦੀ, ਕਹਿੰਦੇ ਜੀ ਥੋੜ੍ਹਾ ਜਿਹਾ ਇਹ ਗੱਲ ਬੋਲਣਾ ਬੰਦ ਕਰ ਦਿਓ ਝਾਕੀ ਵਾਲਾ, ਵੀ ਅਸੀਂ ਵਾਅਦਾ ਕਰਦੇ ਹਾਂ ਅਗਲੀ 15 ਅਗਸਤ 'ਚ, ਉਦੋਂ ਅਗਲੀ 26 ਜਨਵਰੀ, ਉਦੋਂ ਅਗਲੀ 15 ਅਗਸਤ, 3 ਸਾਲਾਂ ਦੀਆਂ 15 ਅਗਸਤ ਤੇ 26 ਜਨਵਰੀਆਂ 'ਚ ਪੰਜਾਬ ਦੀ ਝਾਕੀ ਸਭ ਤੋਂ ਪਹਿਲੇ ਨੰਬਰ ਤੇ ਆਇਆ ਕਰੂ, ਬਸ ਇਹ ਬੋਲਣਾ ਬੰਦ ਕਰ ਦਿਓ। ਮੈਂ ਗੱਲ ਸੁਣੋ, ਮੈਂ ਜਵਾਬ ਦਿੱਤਾ, ਤਾੜੀਆਂ ਵਾਲਾ ਨਹੀਂ, ਤਾੜੀਆਂ ਵਾਲਾ ਜਵਾਬ ਨਹੀਂ, ਪੂਰੀ ਗੱਲ ਸੁਣ ਲਓ। ਮੈਂ ਕਿਹਾ ਅਗਲੀ 15 ਅਗਸਤ ਬਾਰੇ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਫੈਸਲਾ ਕਰੋਗੇ? ਕੀ ਪਤਾ ਸਾਡੇ ਵਰਗੇ ਫੈਸਲੇ ਲਈ ਜਾਂਦੇ ਹੋਣ ਉੱਥੇ, ਹੈਂ। ਸੋ ਇਹਨਾਂ ਨੂੰ ਕਿਵੇਂ ਪਤਾ ਵੀ 15 ਅਗਸਤ ਨੂੰ ਅਸੀਂ ਹੋਵਾਂਗੇ ਅਗਲੀ ਨੂੰ? ਜਨਤਾ ਦਾ ਕੀ ਪਤਾ ਲੱਗਦਾ? ਥੋੜ੍ਹਾ ਜਿਹਾ ਨਾ ਗੱਲ ਸੁਣ ਕੇ ਤਾੜੀਆਂ ਮਾਰਿਆ ਕਰੋ। ਉਹ ਸੁਖਬੀਰ ਬਾਦਲ ਦੇ ਆਲੇ ਦੁਆਲੇ ਖੜੇ ਹੁੰਦੇ ਆ, ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ, ਉਹਨਾਂ ਨੂੰ ਦੇਖਣਾ ਹੁੰਦਾ ਸਾਹ ਕਦੋਂ ਕੁ ਲੈਂਦਾ, ਉਹਦੀ ਨਾਲ ਹੀ ਬੋਲੇ ਸੋ ਬਸ ਉਹੀ ਗੱਲ ਹੈ ਨਾ। ਇੱਕ ਬੰਦਾ ਸੀ, ਉਹ ਦੂਜੇ ਨੂੰ ਮਿਲਿਆ, ਕਹਿੰਦਾ ਯਾਰ ਗੁਰਦੇਵ ਮੇਰੀ ਮੈਂਸ ਬਿਮਾਰ ਹੋ ਗਈ। ਕਹਿੰਦਾ ਯਾਰ ਤੇਰੀ ਵੀ ਮੈਂਸ ਬਿਮਾਰ ਹੋਈ ਸੀ 15 ਦਿਨ ਪਹਿਲਾਂ, ਤੈਂ ਕੀ ਦਿੱਤਾ ਸੀ? ਉਹ ਕਹਿੰਦਾ ਮੈਂ ਤਾਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ। ਇੰਨਾ ਸੁਣ ਕੇ ਭੱਜ ਗਿਆ। ਉਹ ਕਹਿੰਦਾ ਗੱਲ ਤਾਂ ਸੁਣ ਲਗਾ। ਉਹ ਕਹਿੰਦਾ ਪਹਿਲਾਂ ਯਾਰ ਮੈਂ ਨਿਬੇੜਿਆ ਵਾਂ, ਤਾਰੇ ਮੀਰੇ ਦਾ ਤੇਲ ਦੇਤਾ, ਮੈਂਸ ਮਰ ਗਈ, ਮੈਂਸ ਮਰ ਗਈ। ਅਗਲੇ ਦਿਨ ਫੇਰ ਮਿਲਿਆ ਗੁਰਦੇਵ, ਉਹਨੂੰ ਲਾਂਭਾ ਦਿੱਤਾ, ਕਹਿੰਦਾ ਗੁਰਦੇਵ ਯਾਰ ਤੂੰ ਚੰਗਾ ਬੰਦਾ ਹੈ, ਕੱਲ੍ਹ ਤਾਂ ਮੈਨੂੰ ਤਾਰੇ ਮੀਰੇ ਦਾ ਤੇਲ ਕਹਿਤਾ, ਮੈਂ ਤਾਰੇ ਮੀਰੇ ਦਾ ਤੇਲ ਦਿੱਤਾ, ਮੇਰੀ ਤਾਂ ਮੈਂਸ ਮਰ ਗਈ। ਉਹ ਕਹਿੰਦਾ ਤਾਂ ਕਾਹਲੀ ਇੰਨੀ ਕੀਤੀ, ਪਹਿਲੀ ਭੱਜ ਗਿਆ, ਮੇਰੇ ਵਾਲੀ ਵੀ ਮਰ ਗਈ ਸੀ। ਮੈਂ ਦੱਸਣ ਲੱਗਿਆ ਕਿ ਤੂੰ ਸੁਣੀ ਹੀ ਨਹੀਂ ਹੈ ਨਾ। ਸੋ ਪੂਰੀ ਗੱਲ ਸੁਣਿਆ ਕਰੋ ਪਹਿਲਾਂ, ਐਵੇਂ ਨਾ ਤਾਰੇ ਮੀਰੇ ਦਾ ਤੇਲ ਦੇਈ ਜਾਇਆ ਕਰੋ ਹਰੇਕ ਨੂੰ। ਸੋ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਜਦੋਂ ਝਾੜੂ ਵਾਲਾ ਚੋਣ ਨਿਸ਼ਾਨ ਤੁਹਾਡੇ ਸਾਹਮਣੇ ਆਊਗਾ ਤਾਂ ਸਮਝ ਲਓ ਆਪਣੇ ਪੁੱਤ ਨੂੰ, ਆਪਣੇ ਭਤੀਜੇ ਨੂੰ, ਆਪਣੇ ਛੋਟੇ ਭਾਈ ਨੂੰ, ਆਪਣੇ ਵੱਡੇ ਭਾਈ ਨੂੰ ਤੁਸੀਂ ਤਾਕਤਵਰ ਕਰ ਰਹੇ ਹੋ। ਉਸ ਤੋਂ ਬਾਅਦ ਸੰਗਰੂਰ ਤਾਂ ਪਹਿਲਾਂ ਹੀ ਸੈਂਟਰ ਹੈ ਇਨਕਲਾਬ ਦਾ, ਤੇ ਉਸ ਤੋਂ ਬਾਅਦ ਹੋਰ ਵੀ ਆਹ ਜਿਹੜੇ ਕੰਮ ਨੇ ਇਸ ਤਰ੍ਹਾਂ ਦੇ ਹੋਣਗੇ ਕਿ ਲੋਕ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ ਤੁਹਾਨੂੰ ਮਿਲਣ ਆਇਆ ਕਰਨਗੇ ਕਿ ਆਹ ਨੇ ਉਹ ਸੰਗਰੂਰ ਵਾਲੇ ਜਿਨ੍ਹਾਂ ਨੇ ਬਦਲਿਆ ਕੰਮ ਸਾਰਾ। ਹਿਸਟਰੀ ਦੇ ਵਿੱਚ ਨਾਮ ਮੈਂ ਕਿਹਾ ਸੀ ਤੁਹਾਡਾ ਲਿਖਿਆ ਜਾਊਗਾ, ਅੱਜ ਤੋਂ 20, 25, 30, 40 ਸਾਲਾਂ ਬਾਅਦ ਕਿਤੇ ਸਵਾਲ ਪੁੱਛਿਆ ਜਾਊਗਾ ਕਿਸੇ ਪੇਪਰ 'ਚ ਜਾਂ ਸਬਜੈਕਟ 'ਚ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕਦੋਂ ਤੇ ਕਿੱਥੋਂ ਹੋਈ, ਉਹਦਾ ਸਹੀ ਜਵਾਬ ਹੋਊਗਾ 2014 16 ਮਈ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਸ਼ੁਰੂਆਤ ਹੋਈ ਸੀ। ਫਿਰ ਉਹ ਤੋਂ ਬਾਅਦ 10-12 ਸਾਲਾਂ 'ਚ ਪੰਜਾਬ ਬਦਲ। ਸ਼ੁਰੂਆਤ ਤੁਸੀਂ ਕੀਤੀ ਹੈ।
ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ, ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ। ਜਿਹੜਾ ਜਾਗ ਤੁਸੀਂ ਦਿੱਤਾ ਸੰਗਰੂਰ ਵਾਲਿਓ 2014 ਚ, ਉਹਦੇ ਨਾਲ ਹੀ ਦਹੀਂ ਜੰਮਿਆ ਪੂਰੇ ਪੰਜਾਬ 'ਚ, ਉਹਦੇ ਨਾਲ ਹੀ ਦਿੱਲੀ, ਉਹਦੇ ਨਾਲ ਹੀ ਪਾਰਟੀ 10 ਸਾਲਾਂ 'ਚ ਨੈਸ਼ਨਲ ਪਾਰਟੀ ਬਣ ਗਈ ਜੀ। 10 ਸਾਲਾਂ 'ਚ ਸਿਰਫ। ਅੱਜ ਸਾਡੇ 5 MLA Gujarat ਤੋਂ ਨੇ, 2 MLA Goa ਤੋਂ ਨੇ, MCD ਸਾਡੇ ਕੋਲੇ ਜਿਹੜੀ ਹੈ ਦਿੱਲੀ ਦੀ MCD ਦੇ ਵਿੱਚ ਆਪਣਾ ਮੇਅਰ, ਆਪਣੀ ਸਰਕਾਰ ਹੈ, ਸਮਝ ਲਓ ਲੋਕਲ ਸਰਕਾਰ ਕਹਿੰਦੇ ਆ। ਚੰਡੀਗੜ੍ਹ 'ਚ ਆਪਣਾ ਮੇਅਰ ਹੈ, ਠੀਕ ਹੈ ਨਾ। ਮਹਿਰੌਲ ਸੰਗਰੌਲੀ ਜਗ੍ਹਾ ਇੱਕ ਮੱਧ ਪ੍ਰਦੇਸ਼ 'ਚ, ਉੱਥੇ ਆਪਣਾ ਮੇਅਰ ਹੈ। 10 ਆਪਣੇ ਰਾਜ ਸਭਾ 'ਚ ਨੇ, 13 ਤੁਸੀਂ ਇੱਥੋਂ ਹੋਰ ਕਰ ਦੋਗੇ। ਮਤਲਬ ਐਦੂ ਤੇਜ਼ੀ ਨਾਲ ਫੈਲਣ ਵਾਲੀ ਕੋਈ ਹੋਰ ਪਾਰਟੀ ਨਹੀਂ ਹੋ ਸਕਦੀ। ਔਰ ਨੌਜਵਾਨ ਮੁੰਡੇ ਕੁੜੀਆਂ ਨੂੰ ਮੌਕੇ ਦਿੰਦੇ ਆ, ਵਲੰਟੀਅਰਾਂ ਨੂੰ ਲੱਭ ਲੱਭ ਕੇ ਅਸੀਂ ਚੇਅਰਮੈਨ ਲਾਏ ਨੇ। ਕਈਆਂ ਨੂੰ ਤਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ ਉਹ ਤੈਨੂੰ ਲਾਤਾ, ਕਿਉਂਕਿ ਜਿਹਨੇ ਮਿਹਨਤ ਕੀਤੀ ਹੈ, ਮੇਰੀ ਅੱਖ ਦੇ ਵਿੱਚ ਰਹਿਣ ਜਿਹੜਾ ਹੋਊਗਾ ਬੰਦਾ ਵੀ ਇਹ ਮਿਹਨਤ ਕਰਦਾ ਯਾਰ ਬੰਦਾ, ਇਹ ਜ਼ਰੂਰੀ ਨਹੀਂ ਕਿ ਮੇਰੇ ਅੱਖਾਂ ਦੇ ਮੂਹਰ ਦੀ ਲੰਘੇ। ਕਈਆਂ ਨੂੰ ਇਹ ਵੀ ਹੁੰਦਾ ਨਾ ਵੀ ਥੋੜ੍ਹਾ ਜਿਹਾ ਇੱਧਰ ਦੀ ਲੰਘ ਗਏ, ਕਦੇ ਇੱਧਰ ਨੂੰ ਲੰਘ ਗਏ, ਵੀ ਇਹਦੇ ਨਾਲ ਸ਼ਾਇਦ ਕੋਈ ਸਾਡਾ ਫਰਜ਼, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਤੁਹਾਡੇ ਕੰਮ ਉਹਦਾ ਮੁੱਲ ਪਊਗਾ। ਤੁਸੀਂ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਮੇਰੇ ਕਾਫਲਿਆਂ ਨੂੰ ਵੱਡੇ ਕਰਦੇ ਰਹੇ ਹੋ। ਮੇਰਾ ਫਰਜ਼ ਬਣਦਾ ਕਿ ਤੁਹਾਡੇ ਸਿਆਸੀ ਤੇ ਤੁਹਾਡੇ ਆਰਥਿਕ ਕੱਦ ਮੈਂ ਵੱਡੇ ਕਰਾਂ। ਜਦੋਂ ਮੈਂ ਛਾਵੇਂ ਆ ਤਾਂ ਤੁਸੀਂ ਸਾਰੇ ਛਾਵੇਂ ਹੋਣੇ ਚਾਹੀਦੇ ਹੋ, ਫਿਰ ਧੁੱਪ ਨਹੀਂ ਲੱਗਣੀ ਚਾਹੀਦੀ। ਵਲੰਟੀਅਰ ਜਿਹੜਾ ਉਹ ਸਭ ਤੋਂ ਨੇੜੇ ਵਾਲੀ ਕੜੀ ਹੈ, ਅੱਖਾਂ 'ਚ ਅੱਖਾਂ ਪਾ ਕੇ ਤੁਸੀਂ ਲੋਕਾਂ ਨਾਲ ਗੱਲ ਕਰਨੀ ਹੁੰਦੀ ਹੈ। ਤੇ ਅੱਜ ਮੈਨੂੰ ਇਹ ਦੱਸ ਦਿਓ, ਮੇਰੇ Aam Aadmi Party ਦੇ ਵਲੰਟੀਅਰ ਭਮੱਕੜ ਬੈਠੇ ਨੇ, ਜਦੋਂ ਜਦੋਂ ਰੋਜ਼ ਕੋਈ ਨਵਾਂ ਫੈਸਲਾ ਹੁੰਦਾ ਫਿਰ ਐਂ ਜਾਂਦੇ ਹੁੰਦੇ ਹੋ ਨਾ ਕਾਂਗਰਸੀ ਕਿ ਨਹੀਂ, ਕਿਵੇਂ ਉਹ ਕਰਤਾ, ਹਾਂ ਉਹ ਕਹਿੰਦਾ ਠੀਕ ਹੈ, ਉਹ ਤੁਹਾਡੇ ਵਾਲਿਆਂ ਨੇ ਕੀ ਕੀਤਾ ਸੀ, ਫਿਰ ਉਹ ਕਹਿੰਦਾ ਚੱਲ ਠੀਕ ਹੈ, ਫਿਰ ਆਪਾਂ ਤੇਰੇ ਨਾਲ ਆ। ਐਂ ਵਧੂ ਕਾਫਲਾ, ਇੱਦਾਂ ਕਾਫਲਾ ਵਧਾਉਣਾ ਆਪਾਂ ਨੇ। ਸੋ ਮਈ ਦੇ ਵਿੱਚ ਇਲੈਕਸ਼ਨ ਹੈ, ਸ਼ਾਇਦ ਅਪ੍ਰੈਲ 'ਚ ਆ ਜੇ, ਇਹ ਤਾਂ 2-4 ਦਿਨਾਂ ਨੂੰ ਪਤਾ ਲੱਗੂਗਾ। ਪਰ ਆਪਣੇ ਲਈ ਇਹ ਹੈ, ਵੱਧ ਤੋਂ ਵੱਧ ਵੋਟਾਂ ਪਾਉਣ ਜਾਣਾ, ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾਣਾ। ਥੱਲੇ ਵਾਲਾ ਕੰਮ ਸਾਂਭ ਲਓ ਯਾਰ ਤੁਸੀਂ, ਵੀ ਪੋਸਟਰ ਕਿੱਥੇ ਲਾਉਣੇ ਨੇ, ਮੇਰਾ ਰੋਡ ਸ਼ੋਅ ਕਿੱਥੋਂ ਦੀ ਲੰਘਾਉਣਾ ਹੈ, ਠੀਕ ਹੈ ਨਾ, ਇਹ ਕੰਮ ਤੁਸੀਂ ਸਾਂਭ ਲਓ। ਤਾਹਾਂ ਦੀ ਜਮਾਂ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ। ਮੈਂ ਕਿਹਾ ਕੋਈ ਨੰਬਰ ਮੈਂ ਤੁਹਾਡੇ ਦਾ ਇੱਧਰ ਉੱਧਰ ਜਾਣ ਨਹੀਂ ਦਿੰਦਾ, ਇਹ ਮੇਰਾ ਕੰਮ ਹੈ। ਤਾਹਾਂ ਵਾਲਿਆਂ ਨੂੰ ਤਾਂ ਮੈਂ ਆਪੇ ਸਾਂਭ ਲੂੰ। ਉਹਦਾ ਤੁਸੀਂ ਦੇਖ ਲਓ, ਜਦੋਂ ਮੈਂ ਆ ਜਾਂਦਾ ਜਾਂ ਤਾਂ ਬਾਹਰ ਨੂੰ ਭੱਜ ਜਾਂਦੇ ਨੇ ਜਾਂ ਨੀਵੀਆਂ ਪਾ ਲੈਂਦੇ ਨੇ ਵੀ ਆ ਗਿਆ, ਐਵੇਂ ਅੱਖ ਚੱਕ ਮਿਲ ਗਈ, ਕੋਈ ਘਪਲੇ ਸਾਡੇ ਹੀ ਕੱਢ ਦੂਗਾ। ਸਾਰਿਆਂ ਦੇ ਵੱਡੇ ਵੱਡੇ ਘਪਲੇ ਪਏ ਨੇ। ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬੁਲਡੋਜ਼ਰ ਚੱਲਣਗੇ, ਜੇਸੀਬੀਆਂ ਚੱਲਣਗੀਆਂ, ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ, ਵੱਡੇ ਵੱਡੀਆਂ ਇਮਾਰਤਾਂ ਨੇ, ਉਹਨਾਂ ਦੀਆਂ ਨੀਹਾਂ 'ਚੋਂ ਨਾ, ਉਹਦੀਆਂ ਨੀਹਾਂ 'ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ। ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ। ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਿਆਂ ਵੱਡਿਆਂ ਨੂੰ ਵੀ ਹੱਥ ਪੈ ਜਾਊਗਾ। ਸੋ ਇਸ ਤੋਂ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ, ਪਰ ਉਹੀ ਪਾ ਸਕਦਾ ਜਿਹੜਾ ਆਪ ਇਮਾਨਦਾਰ ਹੋਵੇ।